ਤਾਂ ਮਿੱਤਰੋ, ਆਹ ਬਾਈ ਵੀ ਨਾ ਸਿਰਾ ਲਾਉਂਦਾ ਯਾਰ ਗੱਲਬਾਤ ਹਨਾ, ਬੇਇੱਜ਼ਤੀ ਪੂਰੀ ਐਂਡ ਕਰਦਾ। ਤੇ ਯਾਰ ਵੀਡੀਓ ਬਾਈ ਦੀਆਂ ਘੈਂਟ ਹੁੰਦੀਆਂ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਬਾਈ ਦੇ ਨੂੰ ਵੀ ਤੇ ਆਪਣੇ ਨੂੰ ਵੀ। ਤਾਂ ਸ਼ੁਰੂ ਦੇ ਕਰਦੇ ਆ ਪਹਿਲਾਂ ਵੀਡੀਓ ਤੇ ਦੇਖੋ, ਪਹਿਲਾਂ ਵੀਡੀਓ ਵੇਖੋ।
ਕਰਦੇ ਕਮੈਂਟ ਕਹਿ ਕੇ ਹੀਰ ਚੋਬਰਾ ਆ, ਹੀਰ ਦੇਖ ਲੋ, ਹੀਰ ਐ ਕਰਦੀ ਫਿਰਦੀ ਸੀ ਤੁਹਾਡੇ ਵਾਂਗੂ, ਐ ਹਿੱਕਾਂ ਚੌੜੀਆਂ ਕਰਦੀ ਫਿਰਦੀ ਸੀ। ਉਹ ਤੂੰ ਹੀਰ ਨਹੀਂ, ਤੂੰ ਲੀਰ ਐ। ਕਰਦੇ ਕਮੈਂਟ ਕਹਿ ਕੇ ਲੀਰ ਚੋਬਰਾ, ਫੋਲੋ ਮੈਨੂੰ ਕਰਦੀ ਮੰਡੀਰ ਚੋਬਰਾ। ਓਏ ਅਨਫੋਲੋ ਕਰਦਾ ਤੁਹਾਨੂੰ ਮੰਡੀਰ ਕਹੀ ਜਾਂਦੀ ਐ। ਚੁੰਨੀ ਲੈਣੀ ਆਉਂਦੀ ਨਹੀਂ, ਡੇਢ ਦੋ ਸੌ ਦੀ ਚੁੰਨੀ ਆ ਜਾਂਦੀ ਆ। ਲੈ ਚੁੰਨੀ ਮੈਂ ਲੈ ਲੈਣਾ, ਚਲ ਤੁਸੀਂ ਕਾਹਨੂੰ ਚੁੰਨੀ ਲੈਣੀ ਆ, ਅਸੀਂ ਲੈ ਲੈਨੇ ਆ, ਮੁੰਡੇ ਚੁੰਨੀ ਲੈ ਲੈਨੇ ਆ, ਫਿਰ ਬਾਅਦ ਚ ਰੌਲਾ ਪਾ ਲਿਆਉਂਗੀਆਂ, ਫਿਰ ਕਹੋਗੀਆਂ ਸਾਡਾ ਤਾਂ ਇਹਦੇ ਨਾਲ ਘਰ ਚੱਲਦਾ, ਇਹਦੇ ਨਾਲ ਘਰ ਚੱਲਦਾ। ਮਾੜੀ ਮੋਟੀ ਸ਼ਰਮ ਕਰ ਲਿਆ ਕਰੋ, ਆਪ ਹੀ ਬਣਾ ਕੇ ਪਾਉਣੇ ਹੋ, ਇਹ ਕਿਸੇ ਨੇ ਬਣਾ ਕੇ ਨਹੀਂ ਪਾਈ ਹੈਗੀ। ਕਹਿੰਦੇ ਨੇ ਤੈਨੂੰ ਹੀਰ, ਆ ਦੇਖ ਲਓ ਦੋ ਹਜ਼ਾਰ ਪੱਚੀ ਦੀ ਕਹੇ ਜੀ ਹੀਰ ਹੈ।